ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਆਪਣੀ ਜਿਹੜੀ ਵੀਡੀਓ ਦੇ ਵਿੱਚ ਰਹਿਣ ਵਾਲੇ ਨੇ ਜੀ, ਅੱਜ ਆਪਾਂ ਲੈ ਕੇ ਆਏ ਐਕਸਪੋਰਟ ਦੀ ਕਾਟਨ ਹੈ ਜੀ, ਪਿਓਰ ਕਾਟਨ ਹੈ ਜੀ। ਐਕਸਪੋਰਟ ਦੀ ਸਟੱਫ ਤੁਸੀਂ ਦੇਖੋ, ਕੋਈ ਮਿਕਸ ਸਟੱਫ ਨਹੀਂ ਹੈ, ਐਕਸਪੋਰਟ ਦੀ ਕਾਟਨ ਹੈ ਜੀ ਇਹ। ਇਹ ਆਪਣੇ ਕੋਲੇ ਨਵੇਂ ਨਵੇਂ ਕਲਰਾਂ ਦੇ ਵਿੱਚ ਰੀਸਟਾਕ ਹੋਇਆ ਜੀ। ਹੁਣ ਪਹਿਲਾਂ ਵੀ ਆਪਾਂ ਕਈ ਵਾਰ ਪਾ ਚੁੱਕੇ ਆ, ਉਹ ਹੋਰ ਡਿਜ਼ਾਈਨ ਸੀਗੇ, ਨਵੇਂ ਡਿਜ਼ਾਈਨ ਨਵੇਂ ਕਲਰਾਂ ਦੇ ਵਿੱਚ ਰੀਸਟਾਕ ਹੋਇਆ ਜੀ। ਇਹ ਐਕਸਪੋਰਟ ਦੀ ਕਾਟਨ ਹੈ ਜੀ, ਪੈਰਟ ਜੇ ਕਲਰ ਦੀ, ਜਿਹੜਾ ਅੱਜਕੱਲ ਕਾਫੀ ਟ੍ਰੈਂਡ ਦੇ ਵਿੱਚ ਹੈ, ਮਹਿੰਦੀ ਪੈਰਟ ਜੇ ਕਲਰ ਦਾ ਇਹਦਾ ਬੇਸ ਹੈ ਜੀ। ਇਹ ਦੋ ਸ਼ਰਟਾਂ ਦਾ ਕੱਪੜਾ ਵੀ ਤੁਹਾਨੂੰ ਮਿਲ ਸਕਦਾ ਔਰ ਪੂਰੇ ਸੂਟ ਦਾ ਕੱਪੜਾ ਵੀ ਤੁਹਾਨੂੰ ਮਿਲ ਸਕਦਾ। ਇਹਦੇ ਨਾਲ ਅਗਰ ਤੁਸੀਂ ਬਾਟਮ ਮੈਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਵੀ ਮੈਚ ਕਰ ਸਕਦੇ ਹੋ। ਆਪਣੇ ਕੋਲ ਇੱਦਾਂ ਪਲੇਨ ਵਾਈਟ ਕੱਪੜਾ ਵੀ ਹੈ, ਅਗਰ ਤੁਸੀਂ ਪਲੇਨ ਵਾਈਟ ਬਾਟਮ ਵੀ ਮੈਚ ਕਰਨਾ ਚਾਹੁੰਦੇ ਹੋ, ਪਿਓਰ ਕਾਟਨ ਦਾ ਪਲੇਨ ਵਾਈਟ ਸਟੱਫ ਵੀ ਆਪਣੇ ਕੋਲ ਅਵੇਲੇਬਲ ਹੈ, ਤੁਸੀਂ ਇਸ ਨਾਲ ਵੀ ਮੈਚ ਕਰ ਸਕਦੇ ਹੋ। ਇੱਕ ਆਪਣੇ ਕੋਲੇ ਆਇਆ ਜੀ ਵੱਡੇ ਪਨੇ ਦਾ ਡਾਈਏਬਲ ਜਿਹੜਾ ਆਇਆ, ਆਫ ਵਾਈਟ ਕਲਰ ਦਾ ਆਪਣਾ ਜਿਹੜਾ ਬੇਸ ਆਇਆ ਬਾਟਮ ਦਾ, ਚਿਕਨ ਦੀ ਬਾਟਮ ਹੈ ਜੀ, ਵੱਡੇ ਪਨੇ ਦਾ ਆਫ ਵਾਈਟ ਬੇਸ ਹੈ ਜੀ। ਕੋਈ ਇਹ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਕਾਫੀ ਗਫ ਕੱਪੜਾ ਹੈ, ਧੋਣ ਤੋਂ ਬਾਅਦ ਹੋਰ ਵੀ ਗਫ ਹੋ ਜਾਣਾ। ਤੇ ਇਹਦਾ ਪ੍ਰਾਈਸ ਹੈਗਾ ਜੀ 200 ਰੁਪਏ ਮੀਟਰ। ਆ ਦੇਖੋ, ਬਹੁਤ ਸੋਹਣਾ ਸਟੱਫ ਹੈ ਜੀ ਇਹ, ਬਹੁਤ ਗਫ ਕੱਪੜਾ ਹੈ ਜੀ। 200 ਰੁਪਏ ਮੀਟਰ ਇਹਦਾ ਪ੍ਰਾਈਸ ਹੈ। ਜਿਹੜੀਆਂ ਭੈਣਾਂ ਨੇ ਪੈਂਟ ਪਲਾਜੋ ਬਣਾਉਣੇ ਨੇ ਤੇ ਜਾਂ ਫਿਰ ਦੂਜੇ ਸਿੰਪਲ ਪਲਾਜੋ ਬਣਾਉਣੇ ਨੇ, ਉਹ ਭੈਣਾਂ ਨੂੰ 1.5 ਮੀਟਰ 'ਚ ਵੀ ਸਰ ਜੇਗਾ। ਜਿਹੜੀਆਂ ਭੈਣਾਂ ਨੇ ਸਲਵਾਰ ਬਣਾਉਣੀ, ਉਹ ਆਪਣੀ ਚੋਇਸ ਦੇ ਅਕੋਰਡਿੰਗ 2 ਮੀਟਰ ਜਾਂ 2.5 ਮੀਟਰ ਦੇ ਵਿੱਚ, ਹਨਾ, ਆਪਣੇ ਵਲਾਂ ਦੇ ਅਕੋਰਡਿੰਗ ਲੈ ਸਕਦੀਆਂ ਨੇ। ਕਈ ਭਾਰੀਆਂ ਪਾਉਂਦੀਆਂ ਨੇ ਤਾਂ ਉਹ 2.5 ਮੀਟਰ ਲੈ ਲੈਣ, ਜਿਹੜੀਆਂ ਭੈਣਾਂ ਆਪਣੀਆਂ ਹਲਕੀ ਸਲਵਾਰ ਪਾਉਂਦੀਆਂ ਤਾਂ 2 ਮੀਟਰ ਦੇ ਵਿੱਚ ਵੀ ਬਣਾ ਸਕਦੀਆਂ ਨੇ। ਤੇ ਜਿਹੜੀ ਇਹ ਸਲਵਾਰ ਦਾ ਕੱਪੜਾ ਹੈ ਜੀ, ਇਹ ਵੱਡੇ ਪਨੇ ਦਾ ਕੱਪੜਾ ਹੈ, ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਵੱਡੇ ਪਨੇ ਦਾ ਕੱਪੜਾ ਹੈ ਜੀ, ਨੀਚੇ ਬਾਰਡਰ ਆਏਗਾ, ਡਬਲ ਸਾਈਡਡ ਬਾਰਡਰ ਹੈ ਜੀ, ਇਹਦੇ ਦੋਨੇ ਕੰਨੀਆਂ ਦੇ ਉੱਤੇ ਬਾਰਡਰ ਹੈ ਜੀ। ਔਰ ਜਿਹੜਾ ਇਹਦਾ ਬੇਸ ਹੈ ਪਿਓਰ ਕਾਟਨ ਹੈ ਜੀ, ਬਿਲਕੁਲ 100% ਪਿਓਰ ਕਾਟਨ ਬੇਸ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਡਾਈ ਕਰਾਓ ਤੁਸੀਂ, ਡਾਈ ਹੋ ਜੂਗੀ। ਜਿਵੇਂ ਮੇਰੀ ਇੱਕ ਭੈਣ ਪਹਿਲਾਂ ਲੈ ਕੇ ਗਈ ਹੈ ਜੀ, ਇਹਦੇ ਬਾਟਮ ਵਿੱਚੋਂ ਬਾਟਮ ਤੇ ਉਹਨੇ ਨਾ ਮਤਲਬ ਡਾਈ ਕਰਵਾਈ ਹੈ। ਜਿੱਦਾਂ ਇਹ ਵਾਲੀ ਸ਼ਰਟ ਗਈ ਹੈ ਜੀ ਉਹਦੇ ਕੋਲੇ, ਉਹਨਾਂ ਨੇ ਰੈੱਡ ਕਲਰ ਦਾ ਟਾਈ ਐਂਡ ਡਾਈ ਪਵਾਇਆ ਜੀ ਬਾਟਮ ਦੇ ਵਿੱਚ। ਬਹੁਤ ਸੋਹਣਾ ਉਹਨਾਂ ਦਾ ਸੂਟ ਜਿਹੜਾ ਕਿ ਬਣ ਕੇ ਰੈਡੀ ਹੋ ਜਾਂਦਾ ਇਹ। ਤੇ ਤੁਸੀਂ ਐਦਾਂ ਦਾ ਸੂਟ ਬਣ ਕੇ ਮਤਲਬ ਰੈਡੀ ਹੋਇਆ ਉਹਨਾਂ ਦਾ, ਮਤਲਬ ਡਿਜ਼ਾਈਨਰ ਦਾ ਪੀਸ ਬਣ ਕੇ ਰੈਡੀ ਹੋਇਆ, ਤੁਸੀਂ ਉਵੇਂ ਆਪਣਾ ਸੂਟ ਜਿਹੜਾ ਡਿਜ਼ਾਈਨਰ ਬਣਾ ਸਕਦੇ ਹੋ। ਔਰ ਇਸ ਤੋਂ ਬਾਅਦ ਬੜੀ ਜਲਦੀ ਮੈਂ ਵੀ ਤੁਹਾਨੂੰ ਐਦਾਂ ਦਾ ਕੁਝ ਪੀਸ ਤੁਹਾਡੇ ਕੋਲੇ ਲੈ ਕੇ ਆਵਾਂਗੀ, ਜਿਹੜੇ ਕਿ ਡਿਜ਼ਾਈਨਰ ਜੇ ਪੀਸ ਆਪਾਂ ਬਣਾ ਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜੀ। ਅੱਜ ਤੁਸੀਂ ਇਹ ਦੋ ਬਾਟਮਾਂ ਦੇ ਨਾਲ ਇਹਨੂੰ ਮਤਲਬ ਖਰੀਦ ਸਕਦੇ ਹੋ, ਬਾਈ ਕਰ ਸਕਦੇ ਹੋ। ਇਹਦੇ ਨਾਲ ਆਪਾਂ ਇੱਕ ਆਫ ਵਾਈਟ ਲਗਾਈ ਹੈ, ਇੱਕ ਆਪਾਂ ਪਿਓਰ ਵਾਈਟ ਲਗਾਈ ਹੈ। ਆਫ ਵਾਈਟ ਰਹੇਗੀ ਜਿਹੜੀ ਚਿਕਨ ਦੀ ਹੈ, ਔਰ ਜਿਹੜੀ ਪਿਓਰ ਵਾਈਟ ਹੈ ਉਹ ਸਿੰਪਲ ਕਾਟਨ ਦੀ ਬਾਟਮ ਹੈ। ਇਹ ਤੁਸੀਂ ਇੱਕ ਸ਼ਰਟ ਦਾ ਪੀਸ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ। ਸਾਡੇ ਤੋਂ ਕੱਲੀ ਸ਼ਰਟ, ਸਲਵਾਰ ਕੁਝ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਭੇਜ ਸਕਦੇ ਹੋ। ਪਹਿਲਾ ਜਿਹੜਾ ਸੂਟ ਸੀ ਮੈਂ ਤੁਹਾਨੂੰ ਦਿਖਾਇਆ ਜੀ, ਸੈਕਿੰਡ ਇਹਦੇ ਵਿੱਚ ਡਿਜ਼ਾਈਨ ਰਹਿਣ ਵਾਲਾ ਦੇਖੋ। ਸੈਕਿੰਡ ਜਿਹੜਾ ਡਿਜ਼ਾਈਨ ਹੈ ਜੀ, ਇਹਦਾ ਬੇਸ ਹੈਗਾ ਰੈੱਡ ਮਹਿਰੂਨ ਜਿਹਾ ਕਲਰ ਹੈ ਜੀ, ਰੈੱਡ ਮਹਿਰੂਨ ਜਿਹਾ ਇਹਦਾ ਬੇਸ ਰਹਿਣ ਵਾਲਾ।
ਰੈੱਡ ਜੇ ਕਲਰ ਦਾ ਇਹਦਾ, ਰੈੱਡ ਗਾਜਰੀ ਜਿਹਾ ਇਹਦਾ ਬੇਸ ਹੈ, ਪਿਓਰ ਰੈੱਡ ਨਹੀਂ ਹੈਗਾ ਜੀ। ਇਹਦੇ ਵਿੱਚ ਟੋਮੈਟੋ ਸ਼ੇਡ ਆ ਰਿਹਾ ਜਿਹੜਾ ਇਹਦਾ ਬੇਸ ਆ ਰਿਹਾ ਵੀਡੀਓ ਦੇ ਵਿੱਚ, ਬਟ ਇੱਦਾਂ ਦਾ ਨਹੀਂ, ਥੋੜ੍ਹਾ ਡਲ ਹੈ। ਇਹਦੇ ਨਾਲ ਤੁਸੀਂ ਵਾਈਟ ਬਾਟਮ ਵੀ ਮੈਚ ਕਰਵਾ ਸਕਦੇ ਹੋ ਤੇ ਆਫ ਵਾਈਟ ਵੀ ਕਰਵਾ ਸਕਦੇ ਹੋ, ਦੋਨੇ ਬਾਟਮਾਂ ਹੀ ਮੈਚ ਕਰ ਰਹੀਆਂ ਨੇ। ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਊਗਾ ਅਗਰ ਤੁਸੀਂ ਇਹ ਸੂਟ ਵੀ ਲੈਣਾ ਚਾਹੁੰਦੇ ਹੋ। ਇਹ ਆਪਣੇ ਕੋਲ ਇਕੱਲਾ ਸ਼ਰਟ ਦਾ ਪੀਸ ਅਵੇਲੇਬਲ ਹੈ ਜੀ। ਨੈਕਸਟ ਜਿਹੜਾ ਸੂਟ ਰਹਿਣ ਵਾਲਾ ਹੈ ਜੀ, ਕਲਰ ਦੇਖੋ, ਆਫ ਵਾਈਟ ਬੇਸ ਦੇ ਵਿੱਚ ਬਰਾਊਨ ਜੇ ਕਲਰ ਦਾ ਡਿਜ਼ਾਈਨ ਬਣਿਆ, ਬਹੁਤ ਸੋਹਣਾ ਕਲਰ ਦਾ ਡਿਜ਼ਾਈਨ ਬਣਿਆ ਹੋਇਆ ਜੀ। ਡਿਜ਼ਾਈਨ ਦੇਖੋ, ਫਲਾਵਰ ਪ੍ਰਿੰਟ ਹੈ। ਇਹਦੇ ਨਾਲ ਤੁਸੀਂ ਵਾਈਟ ਜਾਂ ਆਫ ਵਾਈਟ ਬਾਟਮ ਨਾਲ ਵੀ ਇਹਨੂੰ ਵੇਅਰ ਕਰ ਸਕਦੇ ਹੋ, ਜਾਂ ਫਿਰ ਜਿਹੜਾ ਫਲਾਵਰ ਦੇ ਵਿੱਚ ਕਲਰ ਐਦਾਂ ਦੀ ਬਾਟਮ ਨਾਲ ਵੀ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਕਲਰ ਹੈਗਾ ਇਹਦਾ ਬਰਾਊਨ ਜਿਹੀ ਟੋਨ ਦੇ ਵਿੱਚ ਹੈ ਜੀ, ਬਿਸਕੁਟੀ ਜਿਹਾ ਕਲਰ ਕਹਿ ਦਿੰਦੇ ਆਪਾਂ। ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ, ਐਕਸਪੋਰਟ ਦੀ ਕਾਟਨ ਹੈ ਜੀ, ਇਹ ਐਕਸਪੋਰਟ ਦੀ ਕਾਟਨ ਹੈ ਜੀ, ਕਾਟਨ ਹੈਗੀ ਹੈ ਪਿਓਰ ਬਿਲਕੁਲ। ਰੇਟ ਹੈਗਾ ਜੀ ਇਹਦਾ ਇੱਕ ਸ਼ਰਟ ਦਾ 250 ਰੁਪਏ, ਪੂਰੇ ਸੂਟ ਦਾ ਰੇਟ ਹੈਗਾ ਜੀ ਇਹਦਾ 500 ਰੁਪਏ ਦਾ ਸੂਟ ਹੈ ਜੀ, ਪੂਰਾ ਸੂਟ ਇਹਦਾ 500 ਰੁਪਏ ਦਾ ਰਹੇਗਾ। ਨੈਕਸਟ ਦੇਖੋ ਜੀ ਤੁਸੀਂ, ਨੈਕਸਟ ਜਿਹੜਾ ਆਪਾਂ ਲੈ ਕੇ ਆਏ ਹਾਂ ਬਲੈਕ ਦੇ ਬੇਸ ਦੇ ਵਿੱਚ ਹੈ ਜੀ, ਨਿੱਕੇ ਨਿੱਕਾ ਫਲਾਵਰ ਪ੍ਰਿੰਟ ਹੈ, ਫਲਾਵਰ ਪ੍ਰਿੰਟ ਬਹੁਤ ਸੋਹਣਾ, ਨਿੱਕੀ ਨਿੱਕੀ ਬੂਟੀ ਦਾ ਫਲਾਵਰ ਪ੍ਰਿੰਟ ਹੈ। ਇਹ ਆਪਣੇ ਕੋਲੇ ਪੂਰਾ ਸੂਟ ਵੀ ਲੈ ਸਕਦੇ ਹੋ ਤੁਸੀਂ, ਆਫ ਵਾਈਟ ਨਾਲ ਮੈਚ ਕਰ ਸਕਦੇ ਹੋ, ਬਹੁਤ ਸੋਹਣੀ ਮੈਚਿੰਗ ਬਣ ਰਹੀ ਹੈ। ਜਾਂ ਫਿਰ ਤੁਸੀਂ ਇਕੱਲਾ ਸ਼ਰਟ ਪੀਸ ਲੈ ਕੇ ਆਫ ਵਾਈਟ ਨਾਲ ਮੈਚ ਕਰਵਾ ਲਓ, ਜਾਂ ਪੂਰਾ ਸੂਟ ਲੈ ਲਓ, ਜਾਂ ਫਿਰ ਤੁਸੀਂ ਇੱਕ ਸ਼ਰਟ ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਇਹ ਪੂਰੇ ਸੂਟ ਦਾ ਸਟੱਫ ਹੈ ਉਹੀ ਜੀ ਐਕਸਪੋਰਟ ਕਾਟਨ, ਪਿਓਰ ਕਾਟਨ ਹੁੰਦੀ ਹੈ, ਐਕਸਪੋਰਟ ਦੀ ਪਿਓਰ ਕਾਟਨ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਜਿਹੜੇ ਬਾਜ਼ਾਰ ਦੇ ਵਿੱਚ ਕੁੜਤੇ ਵਗੈਰਾ ਬਣਦੇ ਆ ਐਕਸਪੋਰਟ ਦੀ ਕਾਟਨ ਦੇ ਹੁੰਦੇ ਆ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ। ਰੇਟ ਰਹੇਗਾ ਜੀ ਇਹਦਾ, ਇੱਕ ਕੁੜਤੀ ਇਕੱਲੀ ਲੈਣੀ ਹੈ, ਕੁੜਤੀ ਦਾ ਸਟੱਫ ਲੈਣਾ ਜੀ ਇਹਦਾ 250 ਰੁਪਏ। ਅਗਰ ਤੁਸੀਂ ਪੂਰਾ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਸੂਟ ਦਾ ਰੇਟ ਰਹਿਣ ਵਾਲਾ ਜੀ 500 ਰੁਪਏ। ਬਹੁਤ ਸੋਹਣਾ ਇਹ ਪ੍ਰਿੰਟ ਰਹਿਣ ਵਾਲਾ ਜੀ ਬਲੈਕ ਦੇ ਬੇਸ ਦੇ ਉੱਤੇ। ਨੈਕਸਟ ਜਿਹੜਾ ਆਪਣੇ ਕੋਲ ਹੈਗਾ ਜੀ ਓਨਲੀ ਸ਼ਰਟ ਪੀਸ ਹੈ, ਜਿਹੜੀਆਂ ਭੈਣਾਂ ਬਾਈ ਕਰਨਾ ਚਾਹੁੰਦੀਆਂ ਲੈ ਸਕਦੀਆਂ, ਕੱਲਾ ਸ਼ਰਟ ਪੀਸ ਹੈ, ਵਾਈਟ ਨਾਲ ਮੈਚ ਕਰੋ ਹਨਾ, ਕਾਫੀ ਕਲਰ ਨੇ ਇਹਦੇ ਵਿੱਚ, ਪਿੰਕ ਨਾਲ ਕਰੋ, ਉਹ ਤੁਹਾਡੀ ਚੋਇਸ ਹੈ, ਆਪ ਜਿਹੜੇ ਮਰਜ਼ੀ ਕਲਰ ਨਾਲ ਕਰੋ, ਕਿਉਂਕਿ ਪਹਿਲਾਂ ਜਿਹੜੇ ਇਹ ਕਲਰ ਨਾਲ ਮੈਚਿੰਗ ਗਈ ਹੈ ਤਾਂ ਉਹ ਮੇਰੀ ਭੈਣ ਨੇ ਇੱਦਾਂ ਔਰੇਂਜ ਸ਼ੇਡ ਨਾਲ ਮੈਚ ਕਰਕੇ ਲਿਆ, ਬਹੁਤ ਸੋਹਣੀ ਮੈਚਿੰਗ ਬਣੀ ਉਹਨਾਂ ਦੀ। ਤੇ ਨੈਕਸਟ ਜਿਹੜਾ ਆਪਣੇ ਕੋਲੇ ਲਾਸਟ ਜਿਹੜਾ ਸੂਟ ਹੈ ਜੀ ਐਕਸਪੋਰਟ ਕਾਟਨ ਦਾ ਹੈਗਾ ਪਿੰਕ, ਪਿੰਕ ਦੇ ਵਿੱਚ ਫਲਾਵਰ ਪ੍ਰਿੰਟ ਬਣਿਆ ਹੋਇਆ, ਵਾਈਟ ਕਲਰ ਦੇ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਤੁਸੀਂ ਵਾਈਟ ਕਲਰ ਦੀ ਬਾਟਮ ਇਹਦੇ ਨਾਲ ਲਗਾ ਕੇ ਬੜੀ ਸੋਹਣਾ ਮਤਲਬ ਕਲਰ ਕੰਬੀਨੇਸ਼ਨ ਬਣ ਰਿਹਾ ਹੈ, ਇਹ ਬਹੁਤ ਸੋਹਣਾ ਕਲਰ ਬਣ ਰਿਹਾ ਜੀ ਵਾਈਟ ਬਾਟਮ ਦੇ ਨਾਲ। ਜਿਹੜੀਆਂ ਭੈਣਾਂ ਦੀ ਮੰਗ ਸੀ ਜੀ ਆਪਣਾ ਔਰਗੈਂਜ਼ਾ ਪੈਚ ਵਾਲੀਆਂ ਬਾਟਮਾਂ, ਉਹ ਆਪਾਂ ਬਹੁਤ ਪਹਿਲਾਂ ਸੇਲ ਕਰ ਚੁੱਕੇ ਹਾਂ ਜੀ। ਹੁਣ ਉਹਨਾਂ ਦਾ ਰੇਟ ਮਤਲਬ ਕਿ ਘੱਟ ਕੇ ਆਇਆ, ਪਰ ਥੋੜ੍ਹਾ ਸਟੱਫ ਦੇ ਵਿੱਚ ਫਰਕ ਜ਼ਰੂਰ ਆਇਆ। ਸਟੱਫ ਦੇ ਵਿੱਚ ਫਰਕ ਹੁੰਦਾ ਜੀ, ਕਿਉਂਕਿ ਜਦੋਂ ਵੀ ਕੋਈ ਨਵੀਂ ਚੀਜ਼ ਮਾਰਕੀਟ ਦੇ ਵਿੱਚ ਐਂਟਰ ਹੁੰਦੀ ਹੈ, ਠੀਕ ਹੈ, ਉਹ ਸਟੱਫ ਵੀ ਸੁਪੀਰੀਅਰ ਹੁੰਦਾ ਤਾਂ ਉਹਦਾ ਰੇਟ ਵੀ ਜ਼ਿਆਦਾ ਹੁੰਦਾ। ਜਿਵੇਂ ਜਿਵੇਂ ਉਹਦੀ ਕਾਪੀ ਬਣਦੀ ਜਾਏਗੀ, ਉਹਦੇ ਸਟੱਫ ਦਾ ਵੀ ਅਤੇ ਰੇਟ ਦਾ ਵੀ, ਦੋਨੇ ਚੀਜ਼ਾਂ ਦਾ ਫਰਕ ਪੈ ਜਾਂਦਾ ਜੀ। ਠੀਕ ਹੈ ਜੀ। ਆਹ ਜਿਹੜਾ ਸੂਟ ਸੀਗਾ ਇਹ ਵੀ ਆਪਣੇ ਕੋਲ ਪੂਰਾ ਸੂਟ ਵੀ ਤੁਹਾਨੂੰ ਮਿਲ ਸਕਦਾ, ਜਾਂ ਫਿਰ ਇਹਦੀ ਇਕੱਲੀ ਸ਼ਰਟ ਵੀ ਤੁਸੀਂ ਲੈ ਸਕਦੇ ਹੋ। ਇਹ ਪਿੰਕ ਕਲਰ ਬੇਸ ਹੈ ਜੀ ਇਹਦਾ। ਨੈਕਸਟ ਹੈਗਾ ਜੀ ਸਕਾਈ ਬਲੂ ਬੇਸ ਦੇ ਉੱਤੇ ਫਲਾਵਰ ਬਣੇ ਹੋਏ ਨੇ, ਇਹਦੇ ਨਾਲ ਤੁਸੀਂ ਯੈਲੋ ਫਰੋਜੀ ਜਿਹਾ ਟਾਈਪ, ਵਾਈਟ, ਪਿੰਕ, ਕੋਈ ਵੀ ਬਾਟਮ ਮੈਚ ਕਰਕੇ ਇਹਨੂੰ ਵੇਅਰ ਕਰ ਸਕਦੇ ਹੋ। ਸੂਟ ਬਣੇਗਾ ਜੀ ਬਹੁਤ ਸੋਹਣਾ। ਔਰ ਤੁਸੀਂ ਇਹਨੂੰ ਜਿਵੇਂ ਮਰਜ਼ੀ ਮਤਲਬ ਲੈਸਿਸ ਵਗੈਰਾ ਨਾਲ, ਲੇਸ ਵਗੈਰਾ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਬਣਾ ਕੇ ਬਹੁਤ ਸੋਹਣਾ ਇਹ ਵੀ ਨੈਕ ਵਗੈਰਾ ਬਣਾ ਕੇ, ਲੇਸ ਵਗੈਰਾ ਲਗਾ ਕੇ, ਇਹਨੂੰ ਡਿਜ਼ਾਈਨ ਕਰਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਆਪਣੇ ਜਿਹੜੇ ਸੂਟ ਬਣ ਕੇ ਆਇਆ ਇੱਕ ਆਪਣਾ। ਇਹ ਸੂਟ ਆਪਣਾ ਕੱਲ੍ਹ ਹੀ ਬਣ ਕੇ ਆਇਆ, ਜਿਹੜੀ ਮੇਰੀ ਭੈਣ ਦਾ ਸੂਟ ਬਣਿਆ, ਉਹਨਾਂ ਨੇ ਬਣਾਇਆ ਜੀ ਰੂਬੀ ਚੈੱਕ ਦੇ ਉੱਤੇ। ਭੈਣ ਦੀ ਮੰਗ ਇਹ ਸੀ ਵੀ ਕੱਪੜਾ ਵੀ ਕੋਟਾ ਡੋਰੀਆ ਵਰਗਾ ਹੋਵੇ, ਪਰ ਉਸ ਮਤਲਬ ਪਤਲਾ ਵੀ ਨਾ ਹੋਵੇ, ਵੀ ਆਪਣਾ ਜਿਹੜਾ ਕਿ ਸਕਿਨ ਵਿਜ਼ੀਬਲ ਹੋਵੇ ਜਾਂ ਫਿਰ ਲਾਈਨਿੰਗ ਦੀ ਆਪਣਾ ਟਾਫਟਾ ਲਾਈਨਿੰਗ ਦੀ ਨੀਡ ਹੋਵੇ। ਠੀਕ ਹੈ, ਆਪਾਂ ਇਹ ਸਟੱਫ ਲੈ ਕੇ ਆਏ ਜੀ ਰੂਬੀ ਚੈੱਕ, ਨਵਾਂ ਸਟੱਫ ਮਾਰਕੀਟ ਦੇ ਵਿੱਚ ਐਂਟਰ ਹੋਇਆ। ਦੇਖੋ ਰੂਬੀ ਚੈੱਕ ਸਟੱਫ ਦੇਖੋ ਜੀ ਤੁਸੀਂ, ਕੁਆਲਿਟੀ ਦੇਖੋ ਸਟੱਫ ਦੀ, ਸੁਪੀਰੀਅਰ ਸਟੱਫ ਹੈ। ਵਿੱਚੋਂ ਸਕਿਨ ਬਹੁਤ ਐਵੇਂ ਵਿਜ਼ੀਬਲ ਨਹੀਂ ਹੋ ਰਹੀ, ਮਤਲਬ ਬਹੁਤ ਘੱਟ ਚਾਂਸ ਨੇ ਸਕਿਨ ਵਿਜ਼ੀਬਿਲਟੀ ਦੇ, ਕਿਉਂਕਿ ਜੀ ਕਲਰ ਦੇ ਅਕੋਰਡਿੰਗ ਹੁੰਦਾ। ਜਿਵੇਂ ਆਪਾਂ ਰੂਬੀ ਚੈੱਕ ਦੇ ਵਿੱਚ ਵੀ ਆਪਾਂ ਵਾਈਟ ਆਫ ਵਾਈਟ ਲਵਾਂਗੇ, ਥੋੜ੍ਹੀ ਆਪਾਂ ਨੂੰ ਲਾਈਨਿੰਗ ਦੀ ਜ਼ਰੂਰਤ ਹੁੰਦੀ ਹੈ। ਅਗਰ ਜਿਵੇਂ ਡਾਰਕ ਕਲਰ ਲਵਾਂਗੇ ਤਾਂ ਉਹਦੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਸੂਟ ਦਾ ਕਲਰ ਹੈਗਾ ਜੀ ਪ੍ਰੋਪਰ ਲਾਈਟ ਮਹਿੰਦੀ ਸ਼ੇਡ ਹੈ ਜੀ। ਆਪਾਂ ਆਰੀ ਵਰਕ ਨਾਲ ਇਹਨੂੰ ਤਿਆਰ ਕੀਤਾ, ਵੀ ਨੈਕ ਬਣਾਇਆ ਜੀ, ਸੈਂਟਰ ਦੇ ਵਿੱਚ ਪੈਨਲ ਨੇ ਔਰ ਬੂਟੀਆਂ ਨੇ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ ਸਭ ਤੋਂ ਪਹਿਲਾਂ, ਦੇਖੋ ਕਿੰਨੀ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਜਿਹੜਾ ਇਹਦਾ ਬਾਜੂ ਤੇ ਬਣਿਆ ਜੀ, ਬਾਜੂ ਤੇ ਵੀ ਆਪਾਂ ਇਦਾਂ ਹੀ ਵੇਲ ਰੱਖੀ ਹੈ। ਜਿਹੜੀ ਬਾਜੂ ਦੀ ਵੇਲ ਹੈ ਜੀ, ਆਪਾਂ ਬੈਲ ਬਾਜੂ ਦੇ ਅਕੋਰਡਿੰਗ ਆਪਾਂ ਹਮੇਸ਼ਾ ਹੀ ਜਿਹੜੀਆਂ ਆਪਣੀਆਂ ਬਾਜੂ ਤਿਆਰ ਕਰਵਾਉਣੇ ਆ। ਇਹ ਹੈਗਾ ਜੀ ਰੂਬੀ ਚੈੱਕ ਦਾ ਜਿਹੜਾ ਸੂਟ ਹੈ ਜੀ, ਰੂਬੀ ਚੈੱਕ ਕਾਟਨ, ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ ਹੁੰਦਾ। ਗਰਮੀ ਦੇ ਵਿੱਚ ਕੋਈ ਵੀ ਪਾਰਟੀ ਵੀਅਰ ਸੂਟ ਬਣਾਉਣਾ ਹੋਵੇ ਤੇ ਬਹੁਤ ਸੋਹਣਾ ਸਟੱਫ ਇਹ ਹੈ ਜੀ। ਆਰੀ ਵਰਕ ਨਾਲ ਆਪਾਂ ਇਹਨੂੰ ਰੈਡੀ ਕੀਤਾ। ਵਰਕ ਦੀ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਕਸਟਮਾਈਜੇਸ਼ਨ ਕਰਾ ਸਕਦੇ ਹੋ, ਕੱਲਾ ਨੈਕ ਕਰਾ ਕੇ ਵਿੱਚ ਬੂਟੀਆਂ ਪਵਾ ਸਕਦੇ ਹੋ, ਲਾਈਨਾਂ ਹਟਾ ਸਕਦੇ ਹੋ, ਜਾਂ ਫਿਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ। ਇੱਕ ਮੇਰੀ ਭੈਣ ਦਾ ਹੋਰ ਆਪਾਂ ਇਹੀ ਸੂਟ ਬੰਨਾ ਦਿੱਤਾ ਹੈ, ਉਹਨਾਂ ਨੇ ਇਹ ਜਿਹੜੀਆਂ ਲਾਈਨਾਂ ਨੇ ਬੈਕ ਤੇ ਵੀ ਕਰਵਾਈਆਂ ਨੇ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਇਹਨੂੰ ਬਣਾ ਸਕਦੇ ਹੋ। ਔਰ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ ਜੀ, ਉਹ ਉਸ ਤੋਂ ਵੀ ਜ਼ਿਆਦਾ ਸੁਪਰਬ ਹੈ। ਦੇਖੋ ਚੈੱਕ ਵਾਲਾ ਹੀ ਸੂਟ ਹੈ, ਚੈੱਕ ਵਾਲਾ ਆਪਾਂ ਦੁਪੱਟਾ ਲਾਇਆ। ਇਹ ਦੁਪੱਟਾ ਲਾਇਆ ਜੀ ਆਪਾਂ ਕਾਟਨ ਸਿਲਕ ਦਾ, ਔਰ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ ਔਰਗੈਂਜ਼ਾ ਦੀ ਲੈਸ ਦੇ ਨਾਲ। ਔਰਗੈਂਜ਼ਾ ਦੀ ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ ਇਹਨੂੰ। ਜਿਹੜਾ ਇਹਦਾ ਸਟੱਫ ਰਹਿਣ ਵਾਲਾ ਹੈ ਜੀ, ਸਟੱਫ ਦੇਖੋ ਜੀ, ਦੁਪੱਟੇ ਦਾ ਸਟੱਫ ਦੇਖੋ, ਬਹੁਤ ਮਤਲਬ ਸੁਪੀਰੀਅਰ ਸਟੱਫ ਹੈ ਜੀ ਦੁਪੱਟੇ ਦਾ। ਟਾਈ ਐਂਡ ਡਾਈ ਨਾਲ ਇਹਨੂੰ ਆਪਾਂ ਰੈਡੀ ਕੀਤਾ। ਕਾਟਨ ਸਿਲਕ ਦਾ ਇਹ ਦੁਪੱਟਾ ਲੱਗਿਆ ਹੋਇਆ।
ਬਹੁਤ ਸੋਹਣਾ ਦੁਪੱਟਾ ਹੈ ਜੀ ਇਹ ਜਿਹੜਾ ਬਣ ਕੇ ਰੈਡੀ ਹੋਇਆ ਸੂਟ ਦੇ ਨਾਲ। ਸੂਟ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ ਜੀ ਐਦਾਂ ਦੇ ਸੋਹਣੇ ਸੋਹਣੇ ਦੁਪੱਟੇ ਨਾਲ ਰੈਡੀ ਕਰਵਾ ਕੇ। ਅਗਰ ਇਹ ਸੂਟ ਦੇ ਵਿੱਚ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਕੋਈ ਵੀ ਤੁਹਾਡੀ ਕੁਏਰੀ ਹੈ, ਕੋਈ ਵੀ ਕੁਐਸਚਨ ਤੁਸੀਂ ਮੈਨੂੰ ਪੁੱਟ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਮੇਰੇ WhatsApp number 'ਤੇ ਕੰਟੈਕਟ ਕਰਕੇ ਕਰ ਸਕਦੇ ਹੋ। ਜਾਂ ਫਿਰ ਤੁਹਾਨੂੰ ਇੱਦਾਂ ਦਾ ਕੁਝ ਵੀ ਜਾਣਨਾ ਹੈ ਸੂਟ ਬਾਰੇ, ਤੁਸੀਂ ਸਟੱਫ ਬਾਰੇ ਜਾਂ ਵਰਕ ਬਾਰੇ ਤੁਸੀਂ ਪੁੱਛ ਸਕਦੇ ਹੋ, ਦੁਪੱਟੇ ਬਾਰੇ ਪੁੱਛ ਸਕਦੇ ਹੋ, ਕੋਈ ਗੱਲ ਨਹੀਂ, ਨੋ ਇਸ਼ੂ। ਅਗਰ ਤੁਸੀਂ ਤਿਆਰ ਕਰਾਉਣਾ ਕੁਛ ਵੀ ਇਹਦੇ ਵਿੱਚ ਕਸਟਮਾਈਜੇਸ਼ਨ ਕਰਵਾਉਣੀ ਹੈ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਔਰ ਸੂਟ ਦਾ ਆਰਡਰ ਦੇਣਾ, ਉਹ ਵੀ ਤੁਸੀਂ ਮੈਨੂੰ, ਠੀਕ ਹੈ, ਇਹਦਾ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਵੀ ਦੇ ਸਕਦੇ ਹੋ। ਕਲਰ ਵਗੈਰਾ ਆਪਾਂ ਤੁਹਾਡੀ ਚੋਇਸ ਦੇ ਅਕੋਰਡਿੰਗ ਮੈਂ ਤੁਹਾਨੂੰ ਕਲਰ ਚਾਰਟ ਭੇਜ ਦਾਂਗੀ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕਲਰ ਜਿਹੜਾ ਇਹਦਾ ਚੋਇਸ ਕਰ ਸਕਦੇ ਹੋ ਵੀ ਕਿਹੜਾ ਕਲਰ ਤੁਹਾਨੂੰ ਰੂਬੀ ਚੈੱਕ ਦੇ ਵਿੱਚ ਚਾਹੀਦਾ ਔਰ ਜਾਂ ਫਿਰ ਤੁਸੀਂ ਵਰਕ ਕਿੱਦਾਂ ਦਾ ਚਾਹੁੰਦੇ ਹੋ। ਔਰ ਇਹ ਸੂਟ ਦਾ ਪ੍ਰਾਈਸ ਹੈ ਜਿਹੜਾ, ਇਹ ਆਪਾਂ ਤੁਹਾਨੂੰ ਮਤਲਬ ਕਿ ਤੁਸੀਂ ਮੈਨੂੰ ਕਾਲ ਕਰਕੇ ਇਹਦੇ ਬਾਰੇ ਡਿਟੇਲਿੰਗ ਸਾਰੀ ਪੁੱਛ ਸਕਦੇ ਹੋ, ਪ੍ਰਾਈਸ ਵੀ ਉਹਦਾ, ਇਹਦੇ ਵਰਕ ਦੀ ਵੀ ਔਰ ਸਟੱਫ ਦੀ ਵੀ ਸਾਰੀ ਡਿਟੇਲਿੰਗ ਤੁਸੀਂ ਮੈਨੂੰ ਪੁੱਛ ਸਕਦੇ ਹੋ, ਉਹਦੇ ਨਾਲ ਹੀ ਤੁਹਾਨੂੰ ਸਾਰਾ ਹੀ ਕਲੀਅਰ ਹੋ ਜਾਏਗਾ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਦਿਖਾਨੀ ਆ ਜੀ ਦੁਪੱਟੇ, ਆਪਣੇ ਕੋਲ ਇੱਕ ਦੁਪੱਟਾ ਆਇਆ ਜੀ ਮਾਈਕਰੋ ਚੈੱਕ ਦਾ, ਮਾਈਕਰੋ ਚੈੱਕ ਨੈੱਟ ਦਾ ਦੁਪੱਟਾ ਆਇਆ, ਮਾਈਕਰੋ ਨੈੱਟ ਲਗਾ ਕਹਿ ਲਓ ਜਾਂ ਮਾਈਕਰੋ ਚੈੱਕ ਨੈੱਟ ਕਹਿ ਲਓ। ਦੇਖੋ ਜੀ, ਬਿਲਕੁਲ ਬਰੀਕ ਚੈੱਕ ਦਾ, ਬਿਲਕੁਲ ਬਰੀਕ ਮਾਈਕਰੋ ਚੈੱਕ ਨੈੱਟ ਦਾ ਦੁਪੱਟਾ ਆਇਆ ਜੀ ਇਹ। ਇਹਦਾ ਪ੍ਰਾਈਸ ਹੈਗਾ ਜੀ ਦੁਪੱਟੇ ਦਾ 200 ਰੁਪਏ। ਇਹ ਕੋਟਾ ਡੋਰੀਆ ਲਾਈਕ ਉਵੇਂ ਹੁੰਦਾ, ਉਹੀ ਜਿਹੀ ਸਟੱਫ ਹੈ, ਮਾਈਕਰੋ ਚੈੱਕ ਹੈ ਇਹ, ਬਿਲਕੁਲ ਬਰੀਕ ਚੈੱਕ ਦਾ ਦੁਪੱਟਾ ਹੈ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਦੁਪੱਟਾ ਬਾਈ ਕਰਨਾ, 200 ਰੁਪਏ ਦਾ ਇਹ ਦੁਪੱਟਾ ਰਹਿਣ ਵਾਲਾ ਹੈ। ਔਰ ਆਪਣੇ ਕੋਲੇ ਜਿਹੜਾ ਪਿਓਰ ਦਾ ਦੁਪੱਟਾ ਹੈ ਜੀ, ਇਹ ਵੀ ਵੈਟਸਨ ਕੰਪਨੀ ਦਾ ਹੈ, ਇਹ ਵੀ ਵੈਟਸਨ ਕੰਪਨੀ ਦੀ ਪਿਓਰ ਹੈ। ਤੁਸੀਂ ਮਤਲਬ ਅਗਰ ਪਿਓਰ ਦਾ ਦੁਪੱਟਾ ਵੀ ਲੈਣਾ ਚਾਹੁੰਦੇ ਹੋ, 200 ਰੁਪਏ ਦਾ ਤੁਹਾਨੂੰ 2.5 ਮੀਟਰ ਪਿਓਰ ਦਾ ਦੁਪੱਟਾ ਮਿਲੇਗਾ ਔਰ 200 ਰੁਪਏ ਦਾ ਹੀ ਤੁਹਾਨੂੰ ਮਾਈਕਰੋ ਚੈੱਕ ਦਾ ਦੁਪੱਟਾ ਮਿਲੇਗਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਏ ਨੇ, ਤੁਸੀਂ ਸੂਟ, ਬਾਟਮ ਕੁਛ ਵੀ ਬਾਏ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਜਾਂ ਫਿਰ ਮੇਰੇ WhatsApp number 'ਤੇ ਕੰਟੈਕਟ ਕਰਕੇ ਤੁਸੀਂ ਗੱਲ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਦੇ ਸਕਦੇ ਹੋ। ਔਰ ਇਹਨਾਂ ਵਿੱਚੋਂ ਕੁਛ ਵੀ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਮੇਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।